ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਸੋਲਾਂ ਪੰਜ ਦੋ ਹਜ਼ਾਰ ਪੱਚੀ, ਜੱਟ ਸਿੱਖ, ਸੁੰਦਰ ਲੜਕਾ, ਕੱਦ ਛੇ ਫੁੱਟ, ਜਨਮ ਛੱਬੀ ਦਸ ਉੱਨੀ ਸੌ ਨੱਬੇ, ਐਮਡੀ ਮੈਡੀਸਨ ਡਾਕਟਰ, ਪਿੰਡ ਕਾਂਜਲਾ, ਸੰਗਰੂਰ। ਯੋਗ ਲੜਕੀ ਦੀ ਲੋੜ। ਮੋਬਾਈਲ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਪਚਵੰਜਾ ਤੇਈ ਚਾਰ ਸੌ ਅਠਾਨਵੇਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ, ਇਕਲੌਤਾ ਲੜਕਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਜਨਮ ਉੱਨੀ ਸੌ ਅਠਾਨਵੇਂ, ਕੈਨੇਡਾ ਪੀਆਰ, ਆਪਣਾ ਘਰ ਕੈਨੇਡਾ, ਸੱਤ ਕਿੱਲੇ ਜ਼ਮੀਨ, ਪੜ੍ਹੀ ਲਿਖੀ ਲੜਕੀ ਦੀ ਲੋੜ। ਮੋਬਾਈਲ ਨੰਬਰ ਨੋਟ ਕਰੋ ਜੀ, ਅਠਾਸੀ ਤਿੰਨ ਪਝੱਤਰ ਜ਼ੀਰੋ ਸਤਾਸੀ ਜ਼ੀਰੋ ਅੱਠ। Punjab rishte ਚੈਨਲ ਤੇ ਐਡ ਪਾਉਣ ਲਈ ਸਾਡੇ ਨਾਲ ਸੰਪਰਕ ਕਰੋ ਜੀ, ਚੁਰਾਨਵੇਂ ਛੇ ਸੌ ਪਚਵੰਜਾ ਤੇਈ ਚਾਰ ਸੌ ਅਠਾਨਵੇਂ ਤੇ ਡਾਟਾ WhatsApp ਕਰੋ ਜੀ। ਧੰਨਵਾਦ ਜੀ।